ਸਵਰਾਜ ਨੌਂ ਸੌ ਤਰੇਹਠ ਆ ਗਿਆ ਜੀ, ਥ੍ਰੀ ਸਪੀਡ ਆ ਜੀ ਇਹ?
ਹਾਂਜੀ।
ਮਗਰਾਟ ਮਗਰੂਟ ਦੇਖ ਸਕਦੇ ਹੋ ਤੁਸੀਂ, ਚਿੱਟੇ ਚਿੱਟੇ ਪਏ ਦੁੱਧ ਵਰਗੇ। ਇਹ ਰੰਗ ਪੇਂਟ ਜੀ?
ਗਾਰੰਟੀ ਹੋਈ ਸਾਡੀ।
ਰੰਗ ਪੇਂਟ ਦੀ ਫੁੱਲ ਗਾਰੰਟੀ ਹੈ ਬਾਈ?
ਹਾਂਜੀ, ਫੁੱਲ ਗਾਰੰਟੀ ਰੰਗ ਪੇਂਟ ਦੀ।
ਅੱਗੇ ਆ ਗਿਆ ਜੀ ਫੋਰਡ ਛੱਤੀ ਸੌ, ਰੰਗ ਪੇਂਟ।
ਇਹ ਵੀ ਗਾਰੰਟੀ ਹੋਈ, ਨਾਲ ਦਾ ਪੇਂਟ ਹੋਈ।
ਤੇ ਮਗਰਾਟ ਵੀ ਨਾਲ ਦੀ ਹੈ ਬਾਈ?
ਹਾਂ ਜੀ, ਸਾਰਾ ਕੁਝ ਨਾਲ ਦਾ ਹੋ।
ਹਜੇ ਤੱਕ ਟਰੈਕਟਰ ਦੇ ਵੀ ਮਗਰਾਟ ਨਾਲ ਦੇ ਆ, ਦੇਖੋ ਤੁਸੀਂ ਟੇਪਾਂ ਟੂਪਾਂ। ਡਿਮਾਂਡ ਜੀ? ਇੱਕ ਤਰਵੰਜਾ, ਇੱਕ ਤਰਵੰਜਾ ਡਿਮਾਂਡ।
ਹਾਂਜੀ, ਇੱਕ ਤਰਵੰਜਾ।
ਡੇਢ ਤੋਂ ਥੱਲੇ ਥੱਲੇ ਹੋ ਜੂ ਨਾ ਜੀ?
ਹਾਂ ਜੀ।
ਜੀ ਸਤਿ ਸ਼੍ਰੀ ਅਕਾਲ ਬਾਈ ਜੀ ਸਾਰੇ ਦੋਸਤਾਂ ਵੀਰਾਂ ਨੂੰ। ਆਪਾਂ ਪਹੁੰਚੇ ਜੀ Barnala Tractor Mandi ਤੇ ਤੇ ਬਾਈ ਹੁਸਨ ਨਾਲ ਕਰਦੇ ਆ ਗੱਲਬਾਤ, ਕਿੰਨੇ ਟਰੈਕਟਰ ਨੇ। ਸਤਿ ਸ਼੍ਰੀ ਅਕਾਲ ਜੀ, ਠੀਕ ਹੋ ਜੀ?
ਅੱਸੀ ਹਾਂਜੀ, ਵਧੀਆ।
ਕਿੰਨੇ ਟਰੈਕਟਰ ਆ ਜੀ? ਹੈਗੇ ਪੰਜ ਛੇ?
ਹਾਂਜੀ, ਪੰਜ ਛੇ ਟਰੈਕਟਰ ਨੇ।
ਠੀਕ ਆ। ਪਿੰਡ ਕਿਹੜਾ ਜੀ ਆਪਣਾ?
ਪਿੰਡ ਸੀਨੀਵਾਲ ਕਲਾਂ ਵੀਰੇ।
ਠੀਕ ਆ ਜੀ। ਮੰਡੀ ਤੇ ਮਨਾ ਟਰੈਕਟਰ ਕਿੱਥੇ ਹੁੰਦੇ ਜੀ?
ਘਰੇ ਹੁੰਦੇ ਜੀ।
ਕਿਹੜੇ ਪਿੰਡ ਜੀ?
ਸੀਨੀ ਵਾਲੇ।
ਠੀਕ ਆ ਜੀ। ਤੇ ਮੰਡੀ ਆ ਇਹ ਜਿਹੜੀ ਤਰਕਸ਼ੀਲ ਵਾਲੀ ਮੰਡੀ?
ਤਰਕਸ਼ੀਲ ਚੌਂਕ ਜੀ।
ਠੀਕ ਆ ਜੀ।
ਹਾਂਜੀ
ਟਰੈਕਟਰ ਬਾਰੇ ਕਰਦੇ ਆ ਗੱਲਬਾਤ ਜੀ। ਸਵਰਾਜ ਨੌਂ ਸੌ ਤਰੇਹਠ ਆ ਗਿਆ ਜੀ, ਥ੍ਰੀ ਸਪੀਡ ਆ ਜੀ ਇਹ?
ਹਾਂਜੀ।
ਥ੍ਰੀ ਸਪੀਡ ਦੇ ਵਿੱਚ ਆ ਗਿਆ, ਫੁੱਲ ਟੌਪ ਮਾਡਲ ਆ ਟਰੈਕਟਰ। ਤੇ ਟਾਇਰਾਂ ਦੀ ਗੱਲਬਾਤ ਕਰੀਏ ਜੀ, ਫਰੰਟ ਵਾਲੇ ਰੇਡੀਅਲ ਟਾਇਰ ਆ। ਕਿੰਨੇ ਪੈਸੇ ਹੋਣਗੇ ਟਾਇਰ ਜੀ?
ਨੱਬੇ ਤੋਂ ਅੱਸੀ ਪੈਸੇ ਹੋਣਗੇ ਜੀ।
ਠੀਕ ਆ ਜੀ। B K T ਦੇ ਟਾਇਰ ਆ ਵਧੀਆ ਵਾਲੇ, ਬਾਈਕ ਵਾਲੇ ਟਾਇਰ ਹੈਗੇ ਐਮ ਆਰ ਐਫ ਦੇ। ਇਹ ਨਾਲ ਦੇ ਇੱਕ ਚੇਂਜ ਆ ਬਈ?
ਇਹ ਹਾਂ, ਨਾਲ ਦੇ ਹੋਣਗੇ ਜੀ।
ਨਾਲ ਦੇ ਲੱਗਦੇ ਆ ਨਾ? ਨਾਲ ਦੇ ਟਾਇਰ ਆ ਬਈ, ਸੋਲਾਂ ਦੇ ਟਾਇਰ ਆ। ਤੇ ਕੰਡੀਸ਼ਨ ਚੈੱਕ ਕਰ ਲਓ ਟਰੈਕਟਰ ਦੀ, ਥ੍ਰੀ ਸਪੀਡ ਦੇ ਵਿੱਚ ਆ ਗਿਆ। ਤੇ ਮਗਰਾਟ ਮਗਰੂਟ ਦੇਖ ਸਕਦੇ ਹੋ ਤੁਸੀਂ, ਚਿੱਟੇ ਚਿੱਟੇ ਪਏ ਦੁੱਧ ਵਰਗੇ। ਮਾਡਲ ਕਨੋਪੀ ਵੀ ਲੱਗੀ ਹੋਈ ਆ।
ਕਨੋਪੀ ਲੱਗੀ ਹੋਈ ਹੈ ਜੀ।
ਕਿੰਨੇ ਮਾਡਲ ਆ ਬਈ ਇਹ?
ਇਹ ਵੀਹ ਮਾਡਲ ਹੈ, ਕਾਪੀ ਇੱਕੀ ਦੀ ਇਹਦੀ।
ਵੀਹ ਮਾਡਲ ਆ, ਇੱਕੀ ਦੀ ਕਾਪੀ ਆ। ਤੇ ਜੇ ਪੰਜਾਬ ਦਾ ਨੰਬਰ ਆ ਬਈ?
ਹਾਂਜੀ, ਪੰਜਾਬ ਨੰਬਰ ਹੈ ਜੀ। ਫਸਟ ਪਾਰਟੀ ਜੀ।
ਠੀਕ ਆ ਜੀ, ਫਸਟ ਪਾਰਟੀ ਆ। ਰੰਗ ਪੇਂਟ ਜੀ?
ਗਾਰੰਟੀ ਹੋਈ ਸਾਡੀ।
ਰੰਗ ਪੇਂਟ ਦੀ ਫੁੱਲ ਗਾਰੰਟੀ ਹੈ ਬਈ?
ਹਾਂਜੀ, ਫੁੱਲ ਗਾਰੰਟੀ ਰੰਗ ਪੇਂਟ ਦੀ।
ਠੀਕ ਆ। ਡਿਮਾਂਡ ਕਿੰਨੀ ਹੈ ਜੀ?
ਛੇ ਲੱਖ ਚਾਲੀ ਹਜ਼ਾਰ ਜੀ।
ਛੇ ਚਾਲੀ ਤਾਂ ਡਿਮਾਂਡ ਆ ਜੀ। ਜਿਹੜਾ ਵੀਡੀਓ ਦੇਖ ਕੇ ਕਿੰਨੇ ਕੁ ਦਾ ਕਰੋਗੇ ਡਿਸਕਾਊਂਟ ਜੀ?
ਮਾਨਤਾਨ ਕਰਦਾ ਕੋਈ ਨਾ ਵੀਰੇ।
ਕਰ ਦੋਗੇ ਦਸ ਪੰਦਰਾਂ ਹਜ਼ਾਰ?
ਹਾਂਜੀ ਹਾਂ ਹਾਂ ਜੀ, ਕਰ ਦਾਂਗੇ।
ਠੀਕ ਆ ਜੀ। ਅੱਗੇ ਆ ਗਿਆ ਜੀ ਅਰਜਨ ਛੇ ਸੌ ਪੰਜ D I deluxe model ਚ ਆ ਗਿਆ ਜੀ। ਤੇ ਇਹਦੇ ਵੀ ਫਾਈਬਰ ਵਾਲੀ ਹੁੱਡ ਲੱਗੀ ਆ, ਵਧੀਆ ਲੱਖੂ ਦਾ ਸਾਊਂਡ ਲੱਗਿਆ। ਲਾਉਂਦੇ ਤਾਂ ਨਹੀਂ ਬਈ ਕੁਛ?
ਨਹੀਂ ਨਹੀਂ ਜੀ, ਸਾਰਾ ਕੁਝ ਨਾਲ ਹੀ।
ਠੀਕ ਆ ਜੀ, ਨਾਲ ਹੀ ਮਿਲੂ ਬਾਈ ਕਹਿੰਦਾ ਸਾਰਾ ਕੁਛ। ਤੇ ਕੰਡੀਸ਼ਨ ਚੈੱਕ ਕਰ ਸਕਦੇ ਹੋ ਟਰੈਕਟਰ ਦੀ ਬੈਕ ਸਾਈਡ ਤੋਂ ਵੀ। ਤੇ ਡਬਲ ਡਿਸਟ੍ਰੀਬਿਊਟਰ ਹੈਗਾ ਬਈ ਟਰੈਕਟਰ ਦੇ।
ਹਾਂਜੀ
ਟਾਇਰਾਂ ਦੀ ਬਈ ਕੀ ਕੰਡੀਸ਼ਨ ਰਹੂਗੀ? ਅਪੋਲੋ ਦੇ ਰੇਡੀਅਲ ਟਾਇਰ ਆ।
ਹਾਂ ਜੀ, ਰੇਡੀਅਲ ਟਾਇਰ ਨੇ,
ਕੀ ਕਿੰਨੇ ਪੈਸੇ ਹੋਣਗੇ ਜੀ?
ਨਵਿਆਂ ਵਰਗੀ ਹੈ ਬਸ।
ਠੀਕ ਹੈ ਜੀ, ਨਵਾਂ ਵਰਗੀ ਪਿਆ ਬਈ।
ਹਾਂ ਜੀ,
ਅਪੋਲੋ ਦੇ ਰੇਡੀਅਲ ਟਾਇਰ ਨੇ। ਫਰੰਟ ਵਾਲੇ ਟਾਇਰ ਆ ਗਏ B K T ਦੇ ਜਹਾਜ਼ੀ, ਇਹ ਵੀ ਨਵੇਂ ਟਾਇਰ ਆ।
ਹਾਂਜੀ, ਨਵੇਂ ਟਾਇਰ।
ਪੰਜਾਬ ਦਾ ਨੰਬਰ ਆ, ਧੱਕੇ ਵਾਲਾ ਬੰਪਰ ਲੱਗਿਆ ਹੋਇਆ।
ਹਾਂਜੀ, ਪੰਜਾਬ ਦਾ ਨੰਬਰ।
ਤੇ ਛੇ ਸੌ ਪੰਜ D I model ਜੀ,
ਪੰਦਰਾਂ ਮਾਡਲ ਆ ਜੀ, ਪੰਜ ਲੱਖ ਸੱਤਰ ਹਜ਼ਾਰ ਰੁਪਇਆ ਰੇਟ ਹੈ ਜੀ।
ਪੰਦਰਾਂ ਮਾਡਲ, ਪੰਜ ਲੱਖ ਸੱਤਰ ਹਜ਼ਾਰ ਰੁਪਇਆ ਦਾ ਡਿਮਾਂਡ ਆ ਬਾਈ। ਜਿਹੜਾ ਮੌਕੇ ਤੇ ਆਊਗਾ ਉਹਦਾ ਮਾਨਤਾਨ ਵੀ ਹੋਊਗਾ।
ਚੇਂਜਰ ਵਾਲਾ ਜੀ।
ਤੇ ਹੋਰ ਗੱਲਾਂ ਦੀਆਂ ਗੱਲਾਂ, ਚੇਂਜਰ ਵਾਲਾ ਟਰੈਕਟਰ ਆ ਬਾਈ। ਇਹਦੀ ਖਾਸੀਅਤ ਇਹ ਆ ਵੀ ਜਿੰਨਾ ਇਹ ਅੱਗੇ ਭੱਜਦਾ ਉਨਾ ਹੀ ਬੈਕ ਭੱਜ ਲੂਗਾ। ਤੇ ਡਿਮਾਂਡ ਸੀਗੀ ਇਹਦੀ ਪੰਜ ਸੱਤਰ, ਬਾਕੀ ਮੌਕੇ ਤੇ ਮਾਨਤਾਨ ਹੋ ਜੂਗੀ।
ਹਾਂਜੀ, ਮੌਕੇ ਤੇ ਮਾਰ।
ਅੱਗੇ ਆ ਗਿਆ ਜੀ ਫੋਰਡ ਛੱਤੀ ਸੌ, ਟਾਇਰਾਂ ਦੀ ਗੱਲਬਾਤ ਕਰਦੇ ਹਾਂ ਸਭ ਤੋਂ ਪਹਿਲਾਂ। ਜੇ ਕੇ ਦੇ ਟਾਇਰ ਆ ਬਾਈ ਟਰੈਕਟਰ ਦੇ, ਤੇਰਾਂ ਦੇ ਟਾਇਰ ਆ। ਫਰੰਟ ਵਾਲੇ ਟਾਇਰ ਐਮ ਆਰ ਐਫ ਦੇ ਆ, ਬਾਈਕ ਵਾਲੇ ਤਾਂ ਨਵੇਂ ਟਾਇਰ ਆ, ਫਰੰਟ ਵਾਲੇ ਹੈਗੇ ਵੀਹ ਪੱਚੀ ਕੁ ਪੈਸੇ ਨਾ ਜੀ।
ਹਾਂਜੀ ਹਾਂ, ਇੰਨੇ ਕੁ ਜੀ।
ਪੰਜਾਬ ਦਾ ਨੰਬਰ ਆ ਬਾਈ?
ਹਾਂਜੀ, ਪੰਜਾਬ ਦਾ ਨੰਬਰ ਹੈ ਜੀ।
ਪੰਜਾਬ ਦਾ ਨੰਬਰ ਆ। ਤੇ ਇਹਦਾ ਰੰਗ ਪੇਂਟ ਦੀ ਜੇ ਗੱਲਬਾਤ ਕਰੀਏ ਜੀ, ਰੰਗ ਪੇਂਟ?
ਇਹ ਵੀ ਗਾਰੰਟੀ ਨਾਲ ਦਾ ਪੇਂਟ ਹੋ ਜੀ।
ਤੇ ਮਗਰਾੜ ਵੀ ਨਾਲ ਦੀ ਆ ਬਈ?
ਹਾਂ ਜੀ, ਸਾਰਾ ਕੁਝ ਨਾਲ ਦਾ ਹੋ।
ਹਜੇ ਤੱਕ ਟਰੈਕਟਰ ਦੇ ਬਈ ਮਗਰਾਟ ਨਾਲ ਦੇ ਆ, ਦੇਖੋ ਤੁਸੀਂ ਟੇਪਾਂ ਟੂਪਾਂ। ਕਈ ਵੀਰ ਭਰਾ ਨਾ ਓਰੀਜਨਲ ਫੋਰਡ ਲੱਭ ਰਹੇ ਆ ਤੇ ਉਹਨਾਂ ਲਈ ਓਰੀਜਨਲ ਫੋਰਡ ਆ ਆ ਗਿਆ, ਦੇਖ ਸਕਦੇ ਹੋ ਤੁਸੀਂ। ਪੰਜਾਬ ਦਾ ਨੰਬਰ ਆ, ਕੰਡੀਸ਼ਨ ਚੈੱਕ ਕਰ ਲਓ ਟਰੈਕਟਰ ਦੀ, ਰੰਗ ਪੇਂਟ ਦਾ ਵੀ ਓਰੀਜਨਲ ਆ। ਤੇ ਮਾਡਲ ਆ ਗਿਆ ਇਹ ਤਰਾਨਵੇਂ, ਡਿਮਾਂਡ ਜੀ ਇੱਕ ਤਰਵੰਜਾ, ਇੱਕ ਤਰਵੰਜਾ ਡਿਮਾਂਡ।
ਹਾਂਜੀ ਹਾਂਜੀ ਇੱਕ ਤਰਵੰਜਾ।
ਡੇਢ ਤੋਂ ਥੱਲੇ ਥੱਲੇ ਹੋ ਜੂ ਨਾ ਜੀ?
ਹਾਂ ਜੀ, ਹੋ ਜੂ।
ਡੇਢ ਤੋਂ ਥੱਲੇ ਹੋ ਜੂ ਬਈ ਆ ਟਰੈਕਟਰ ਜੇ ਕਿਸੇ ਵੀਰ ਭਰਾ ਨੇ ਲੈਣਾ। ਫੋਰਡ ਛੱਤੀ ਸੌ ਓਰੀਜਨਲ ਫੋਰਡ। ਅੱਗੇ ਆ ਗਿਆ ਜੀ ਸੋਨਾਲਿਕਾ D I ਸੱਤ ਸੌ ਪੰਜਾਹ ਵਾਲਾ, ਸਾਈਡ ਗੇਅਰ ਦੇ ਵਿੱਚ ਆ ਗਿਆ, ਫਾਈਬਰ ਵਾਲੀ ਹੁੱਡ ਲੱਗੀ ਆ ਟਰੈਕਟਰ ਤੇ। ਫਰੰਟ ਵਾਲੇ ਐਮ ਆਰ ਐਫ ਦੇ ਰੇਡੀਅਲ ਟਾਇਰ ਆ ਗਏ, ਬਾਈਕ ਵਾਲੇ ਵੀ ਰੇਡੀਅਲ ਟਾਇਰ ਨੇ ਗੁਡੀਅਰ ਦੇ। ਕੀ ਪੈਸੇ ਹੋਊ ਬਈ ਬਾਈਕ ਵਾਲੇ ਟਾਇਰ ਕਿੰਨੇ ਕੁ ਪੈਸੇ ਹੋਣਗੇ?
ਸੱਤਰ ਅੱਸੀ ਪੈਸੇ ਟਾਇਰ ਪਏ ਜੀ।
ਸੱਤਰ ਅੱਸੀ ਪੈਸੇ ਬਾਈਕ ਵਾਲੇ ਰੇਡੀਅਲ ਟਾਇਰ ਪਏ, ਫਾਈਬਰ ਵਾਲੀ ਹੁੱਡ ਲੱਗੀ ਆ।
ਹਾਂਜੀ, ਰੇਡੀਅਲ ਟਾਇਰ ਨੇ।
ਕੰਡੀਸ਼ਨ ਦੇਖ ਸਕਦੇ ਹੋ, ਬਿਨਾਂ ਡਿਸਟ੍ਰੀਬਿਊਟਰ ਵਾਲਾ ਟਰੈਕਟਰ ਆ ਗਿਆ ਦੋਸਤੋ ਇਹ।
ਹਾਂਜੀ।
ਤੇ ਗੱਦੀਆਂ ਗੁੱਦੀਆਂ ਲੱਗੀਆਂ ਵਧੀਆ ਮਗਰਾੜਾਂ ਤੇ। ਤੇ ਮਾਡਲ ਬਈ ਇਹ ਮਾਡਲ ਦੱਸੋ ਜੀ ਕਿੰਨੇ ਆ?
ਮਾਡਲ ਗਿਆਰਾਂ ਜੀ।
ਗਿਆਰਾਂ ਮਾਡਲ, ਪੰਜਾਬ ਦਾ ਨੰਬਰ ਜੀ।
ਹਾਂਜੀ।
ਡਿਮਾਂਡ ਬਈ
ਤਿੰਨ ਲੱਖ ਚਾਲੀ ਹਜ਼ਾਰ ਜੀ।
ਤਿੰਨ ਲੱਖ ਚਾਲੀ ਹਜ਼ਾਰ ਰੁਪਇਆ ਡਿਮਾਂਡ ਆ, ਬਾਕੀ ਮੌਕੇ ਤੇ ਮਾਨਤਾਨ ਸਾਰੇ ਟਰੈਕਟਰਾਂ ਦੇ ਹੋ।
ਮਾਣ ਤਾਨ ਹੋ ਜੂ ਜੀ। ਇਹਦੀ ਵੀ ਰੰਗ ਪੇਂਟ ਦੀ ਗਾਰੰਟੀ ਹੋ ਜੀ।
ਠੀਕ ਆ ਜੀ, ਸਿੰਪਲ ਸਟੀਅਰਿੰਗ ਚ ਆ ਜਾਂਦਾ ਜੀ।
ਹਾਂਜੀ, ਸਿੰਪਲ ਸਟੀਅਰਿੰਗ ਚ ਜੀ।
ਠੀਕ ਆ ਬਈ। ਅੱਗੇ ਆ ਗਿਆ ਜੀ ਸਵਰਾਜ ਨੌ ਸੌ ਤਰੇਹਠ, three speed, five star, full top model, front ਵਾਲੇ ਟਾਇਰ।
ਨਵੇਂ ਵਰਗੇ ਜੀ ਪੂਰੇ।
ਠੀਕ ਆ ਜੀ, ਨਾਲ ਦੀ ਟਾਇਰ ਮੈਨੂੰ ਤਾਂ ਲੱਗਦਾ ਨਾ ਜੀ, ਨਾਲ ਦੇ ਟਾਇਰਾਂ 'ਚ ਆ ਬਾਈ।
ਹਾਂ ਜੀ, ਨਾਲ ਦੀ।
ਟਾਇਰਾਂ ਦੀ ਕੀ ਕੰਡੀਸ਼ਨ ਆ? ਪਈ ਆ ਨਾ ਸੱਤਰ ਅੱਸੀ ਪੈਸੇ, ਸੱਤਰ ਅੱਸੀ ਪੈਸੇ ਟਾਇਰਾਂ ਦੀ ਕੰਡੀਸ਼ਨ ਆ।
ਹਾਂ, ਸੱਤਰ ਅੱਸੀ ਪੈਸੇ।
ਪੀ ਬੀ ਤੇਰਾਂ ਸੰਗਰੂਰ ਦਾ ਨੰਬਰ ਆ ਬਾਈ। ਕੰਡੀਸ਼ਨ ਪੂਰੀ ਓਕੇ ਆ ਟਰੈਕਟਰ ਦੀ, ਦੇਖ ਸਕਦੇ ਹੋ। ਰੰਗ ਪੇਂਟ ਵਾ ਪਿਆ ਚਿੱਟਾ ਚਿੱਟਾ ਦੁੱਧ ਵਰਗੇ ਮਗਰਾੜ, ਰਿਬਾਂ ਰੂਮਾਂ ਦਾ ਨਿਕਲ ਨੁਕਲ ਵੀ ਐਂ ਪਿਆ ਵਧੀਆ ਬਾਈ। ਪੰਜਾਬ ਦਾ ਨੰਬਰ, ਪੀ ਬੀ ਤੇਰਾਂ ਸੰਗਰੂਰ ਦਾ ਨੰਬਰ ਆ ਗਿਆ ਜੀ। ਮਾਡਲ ਜੀ
ਮਾਡਲ ਵੀਹ ਜੀ।
ਵੀਹ ਮਾਡਲ ਆ, ਡਿਮਾਂਡ ਜੀ ਛੇ ਲੱਖ ਸੱਠ ਹਜ਼ਾਰ ਡਿਮਾਂਡ ਆ, ਬਾਕੀ ਮਾਨਤਾਨ ਬਾਈ।
ਛੇ ਲੱਖ ਸੱਠ ਹਜ਼ਾਰ ਜੀ। ਹਾਂਜੀ, ਹੋ ਜੂ ਜੀ ਪੂਰਾ ਹੀ।
ਠੀਕ ਹੈ ਜੀ, ਮਾਨਤਾਨ ਹੋ ਜਾਊਗਾ।
ਹਾਂਜੀ।
ਤੇ ਬਾਕੀ ਬਾਈ ਦਾ ਆਪਾਂ ਐਡਰੈਸ ਵਗੈਰਾ ਇੱਕ ਵਾਰੀ ਹੋਰ ਦੱਸ ਦਿੰਦੇ ਆ। ਪਿੰਡ ਕਿਹੜਾ ਜੀ ਆਪਣਾ?
ਪਿੰਡ ਛੀਨੀਵਾਲ ਕਲਾਂ ਵੀਰੇ, ਜ਼ਿਲ੍ਹਾ ਬਰਨਾਲਾ।
ਹਾਂਜੀ, ਠੀਕ ਹੈ ਜੀ। ਸੋਮਵਾਰ ਨੂੰ ਤਰਕਸ਼ੀਲ ਵਾਲੀ ਮੰਡੀ 'ਚ ਟਰੈਕਟਰ।
ਹਾਂਜੀ, ਤਰਕਸ਼ੀਲ ਚੌਂਕ ਮੰਡੀ ਚ ਲੱਗ ਜੀ।
ਤੇ ਕੰਟੈਕਟ ਨੰਬਰ ਬਾਈ ਦਾ ਨੋਟ ਕਰ ਲਓ ਜੀ, ਅਠਾਨਵੇਂ ਇੱਕ ਸੌ ਤਰਵੰਜਾ ਪੈਂਤੀ ਦੋ ਸੌ ਛਿਆਨਵੇਂ।
ਸਨ
ਅਠਾਨਵੇਂ ਇੱਕ ਸੌ ਤਰਵੰਜਾ ਪੈਂਤੀ ਦੋ ਸੌ ਛਿਆਨਵੇਂ ਬਾਈ ਦਾ ਕੰਟੈਕਟ ਨੰਬਰ ਆ।
ਪੈਂਤੀ ਦੋ ਛਿਆਨਵੇਂ।
ਕੋਈ ਵੀ ਟਰੈਕਟਰ ਖਰੀਦਣਾ ਹੋਇਆ, ਬਾਈ ਨੂੰ ਕੰਟੈਕਟ ਕਰ ਸਕਦੇ ਹੋ। ਸਕਰੀਨ ਤੇ ਬਾਈ ਦਾ ਨੰਬਰ ਆ। ਲੋਨ ਵਗੈਰਾ ਬਾਈ?
ਹੋ ਜੀ।
ਪੁਰਾਣਾ ਟਰੈਕਟਰ ਜੀ?
ਵਿੱਚ ਕੱਟ ਲਾਂਗੇ ਜੀ।
ਪੁਰਾਣਾ ਟਰੈਕਟਰ ਵੀ ਕੱਟਿਆ ਜੇ, ਲੋਨ ਵੀ ਹੋ ਜੂ। ਬਾਕੀ ਗਾਰੰਟੀ ਵਾਲੇ ਟਰੈਕਟਰ ਆ ਬਾਈ ਕੋਲੇ, ਜਿਹੜੇ ਤੇ ਜਿਹੜੀ ਵੀ ਕਮੀ ਹੋਈ ਉਹ ਦੱਸ ਕੇ ਦੇਵਾਂਗੇ ਨਾ ਜੀ।
ਹਾਂਜੀ।
ਠੀਕ ਹੈ ਜੀ। ਸਕਰੀਨ ਤੇ ਬਾਈ ਦਾ ਕੰਟੈਕਟ ਨੰਬਰ ਚੱਲ ਰਿਹਾ, ਕੋਈ ਵੀ ਟਰੈਕਟਰ ਖਰੀਦਣਾ ਕਰ ਲਿਓ ਕੰਟੈਕਟ। ਵੀਡੀਓ ਵਧੀਆ ਲੱਗੀ, ਲਾਈਕ ਕਮੈਂਟ ਸ਼ੇਅਰ ਕਰਕੇ ਜਰੂਰ ਦੱਸਿਓ। ਮਿਲਦੇ ਹਾਂ ਨਵੀਂ ਵੀਡੀਓ ਨਾਲ, ਧੰਨਵਾਦ।